TarnTaran ਜ਼ਿਲ੍ਹੇ ਦੇ ਪਿੰਡ ਵਾਂ ਤਾਰਾ ਸਿੰਘ ਤੋਂ ਸ਼੍ਰੀ AnandpurSahib ਹੋਲਾ ਮਹੱਲਾ ਦੇਖਣ ਗਿਆ ਇੱਕੀ ਸਾਲਾ ਨੌਜਵਾਨ Akashbir ਸਿੰਘ ਵਾਪਸੀ ਦੌਰਾਨ ਸੜਕ ਹਾਦਸੇ ਦੀ ਲਪੇਟ ਵਿੱਚ ਆ ਗਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ Akashbir ਸਿੰਘ ਪੁੱਤਰ ਸੁਖਦੀਪ ਸਿੰਘ ਆਪਣੇ ਦੋਸਤਾਂ ਨਾਲ ਹੋਲਾ ਮਹੱਲਾ ਦੇਖਣ ਗਿਆ ਸੀ, ਪਰ ਵਾਪਸੀ ਦੌਰਾਨ ਇੱਕ ਦਰਦਨਾਕ ਸੜਕ ਹਾਦਸਾ ਵਾਪਰ ਗਿਆ, ਜਿਸ ਵਿੱਚ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਇਹ ਸੁਣ ਕੇ ਪਰਿਵਾਰ ਤੇ ਗੁੰਮਸੁੰਮ ਛਾ ਗਈ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਪਿੰਡ ਵਿੱਚ ਵੀ ਸੋਗ ਦੀ ਲਹਿਰ ਦੌੜ ਗਈ ਹੈ। ਬਾਕੀ ਤੁਸੀਂ ਖੁਦ ਸੁਣੋ ਪਰਿਵਾਰਕ ਮੈਂਬਰਾਂ ਦਾ ਕੀ ਹੈ ਕਹਿਣਾ।
ਕੀ ਨਾ ਭਾਜੀ?
ਮੇਰਾ ਨਾਂ ਡੰਡਾ ਹੋਆ ਜੀ, ਮੈਂ ਲੜਕੇ ਦਾ ਫੜਿਆ।
ਜਿਹੜੇ ਲੜਕੇ ਦੀ ਐਕਸੀਡੈਂਟ ਦੇ ਦੌਰਾਨ AnandpurSahib ਵਾਲੀ ਨਜ਼ਦੀਕ ਜਿਹੜੀ ਆ ਡੈਥ ਹੋਈ, ਕੀ ਲੱਗਦਾ ਸੀਗਾ ਤੁਹਾਡਾ?
ਸਾਡਾ ਸਾਲੇ ਦਾ ਲੜਕਾ ਸੀ ਜੀ।
ਕੀ ਨਾਮ ਸੀਗਾ?
ਉਹਦੇ ਨਾਲ ਆਕਾਸ਼ਦੀਪ ਹੈ।
ਕਿਹੜਾ ਪਿੰਡ ਹੈ?
ਵਾਂ ਬਾਬਾ ਤਾਰਾ ਸਿੰਘ ਸੀ।
ਤੇ ਕੀ ਗੱਲ ਕੀ ਹੋਈ ਹੈ, ਕੋਈ ਪਤਾ ਲੱਗਾ ਤੁਹਾਨੂੰ?
ਸਾਨੂੰ ਤਾਂ ਜੀ ਫੋਨ ਆਇਆ ਤੇ ਫੋਨ ਆਇਆ, ਅਸੀਂ ਗਏ ਆ ਤੇ ਦੱਸਦੇ ਆ ਵੀ ਗੱਡੀ ਨਾਲ ਐਕਸੀਡੈਂਟ ਹੋਇਆ ਤੇ ਹੁਣ ਆਉਣਗੇ ਤੇ ਪਤਾ ਲੱਗੂ, ਗਏ ਆ ਲੈਣ।
ਕਿੰਨੇ ਭੈਣ ਭਰਾ ਸੀਗੇ?
ਇਹ ਦੋ ਹੀ ਭੈਣ ਭਰਾ ਜੀ।
ਮੁੰਡਾ ਕੁਆਰਾ ਸੀ ਜਾਂ ਵਿਆਹ?
ਹਾਂ ਜੀ, ਕੁਆਰਾ ਸੀ ਜੀ ਹਾਲੇ, ਵੀਹ ਬਾਈ ਸਾਲ ਦਾ ਸੀ।
ਕੀ ਮੰਗ ਕਰਦੇ ਹੋ?
ਅਸੀਂ ਤੇ ਇਹੋ ਆਨੇ ਵੀ ਸਰਕਾਰ ਚਲੋ ਇਹਨਾਂ ਦਾ ਕੋਈ ਸੋਚੇ, ਮਾਂ ਬਾਪ ਬੁੱਢਾ ਵਾ, ਕੋਈ ਇਹਨਾਂ ਥੋੜਾ ਵਾਲਾ ਕੋਈ ਮਿਲ ਜੇ ਸਹਾਰਾ। ਹਾਂਜੀ।